ਜਦੋਂ ਬੰਦਾ ਪਾਵਰ ਦੇ ਵਿੱਚ ਹੁੰਦਾ ਤੇ ਉਹ ਕੀ ਕੁਝ ਕਰ ਦਿੰਦਾ ਹੈ, ਤੁਹਾਨੂੰ ਦੱਸਦੇ ਹਾਂ। ਵਿਕਰਮਜੀਤ ਸਿੰਘ ਮਜੀਠੀਆ ਜਦੋਂ ਇਹ ਸੱਤਾ ਦੇ ਵਿੱਚ ਸੀ ਤੇ ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਵੱਡੇ ਲੀਡਰ। ਇਹ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਸੀ। ਸੱਤਾ 'ਚ ਫਿਰ ਬਦਲ ਹੋਇਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਪਰ ਉਹਨਾਂ ਨੇ ਵਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਕੋਈ ਕਾਰਵਾਈ ਨਾ ਕੀਤੀ ਤੇ ਆਖਰ ਆਪਣੀ ਗੱਦੀ ਗਵਾਉਣੀ ਪਈ। ਤੁਹਾਨੂੰ ਦੱਸ ਦਿੰਨੇ ਆ, ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਹਉਮੈ ਹੰਕਾਰ ਆਮ ਆਦਮੀ ਪਾਰਟੀ ਨੂੰ ਹੋ ਗਿਆ ਹੈ, ਜਿਸ ਤਰੀਕੇ ਦੇ ਨਾਲ ਪਹਿਲਾਂ ਵਿਕਰਮਜੀਤ ਸਿੰਘ ਮਜੀਠੇ ਨੂੰ ਸੀ, ਅੱਜ ਵਿਕਰਮਜੀਤ ਸਿੰਘ ਮਜੀਠੇ ਦੇ ਘਰ ਰੇਡ ਹੋਈ, ਜਿੱਥੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਧੱਕੇ ਮਾਰੇ ਗਏ। ਜਦੋਂ ਆਪਣੇ ਬੱਚਿਆਂ ਨੂੰ ਵਿਕਰਮਜੀਤ ਸਿੰਘ ਮਜੀਠੀਆ, ਮਾਝੇ ਦਾ ਸਭ ਤੋਂ ਪਾਵਰਫੁਲ ਬੰਦਾ, ਆਪਣੇ ਬੱਚਿਆਂ ਨੂੰ ਮਿਲ ਰਿਹਾ ਸੀ, ਸਾਹਮਣੇ ਉਸਦੀ ਘਰਵਾਲੀ ਖੜੀ ਸੀ ਤੇ ਉਸ ਨੂੰ ਪੁਲਿਸ ਵੱਲੋਂ ਧੱਕੇ ਮਾਰੇ ਗਏ। ਜਦੋਂ ਵਿਕਰਮਜੀਤ ਸਿੰਘ ਮਜੀਠੀਆ ਨੇ ਇਹ ਗੱਲ ਕਹੀ ਕਿ ਉਸਦੀ ਵਾਈਫ ਨੂੰ, ਜਿਹੜੀ ਮੌਜੂਦਾ ਮਜੀਠੇ ਤੋਂ ਐਮਐਲਏ ਆ, ਉਸ ਨੂੰ ਧੱਕੇ ਕਿਉਂ ਮਾਰੇ ਜਾ ਰਹੇ ਆ, ਤੇ ਫੇਰ ਪੁਲਿਸ ਪਿੱਛੇ ਹੋਈ। ਤੁਹਾਨੂੰ ਦੱਸ ਦਿੰਨੇ ਆ ਕਿ ਨਸ਼ੇ ਨੂੰ ਲੈ ਕੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਅੱਜ ਵਿਜੀਲੈਂਸ ਨੇ ਪਹਿਲਾਂ ਉਸਦੇ ਚੰਡੀਗੜ੍ਹ ਚੰਡੀਗੜ੍ਹ ਵਾਲੇ ਘਰ ਤੇ ਰੇਡ ਕੀਤੀ, ਫਿਰ ਅੰਮ੍ਰਿਤਸਰ ਵਾਲੇ ਘਰ ਤੇ ਰੇਡ ਕੀਤੀ। ਉੱਥੇ ਕਾਫੀ ਚਿਰ ਡਰਾਮਾ ਵੀ ਹੋਇਆ, ਲਾਈਵ ਵੀ ਹੋਏ ਵਿਕਰਮਜੀਤ ਸਿੰਘ ਮਜੀਠੀਆ। ਉਹਨਾਂ ਨੇ ਕਿਹਾ ਕਿ ਉਹਨਾਂ ਤੋਂ ਪੁੱਛੇ ਬਿਨਾਂ ਕਿਵੇਂ ਘਰੇ ਵੜੇ, ਪਰ ਅੱਜ ਆਖਰ ਨੂੰ ਵਿਜੀਲੈਂਸ ਟੀਮ ਉਹਨਾਂ ਨੂੰ ਨਾਲ ਗ੍ਰਿਫਤਾਰ ਕਰਕੇ ਲੈ ਗਈ। ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਅੱਖ ਦੇ ਵਿੱਚ ਰੜਕ ਰਹੇ ਸੀ ਵਿਕਰਮਜੀਤ ਸਿੰਘ ਮਜੀਠੀਆ ਤੇ ਨਵੀਆਂ ਨਵੇਂ ਖੁਲਾਸੇ ਕਰ ਰਹੇ ਸੀ। ਲੱਗਦਾ ਵਿਰੋਧੀ ਧਿਰ ਚੋਂ ਸਿਰਫ ਇੱਕ ਬੰਦਾ ਹੀ ਸੀ ਜਿਹੜਾ ਵਿਰੋਧੀ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਿਹਾ ਸੀ ਤੇ ਅੱਜ ਉਹ ਵੀ ਕੰਡਾ ਕੱਢਤਾ ਉਸ ਨੂੰ ਗ੍ਰਿਫਤਾਰ ਕਰਵਾ ਕੇ ਆਮ ਆਦਮੀ ਪਾਰਟੀ ਨੇ।